ਕਾਫੀ ਚਰਚਾਵਾਂ ਦੇ ਵਿੱਚ ਰਹਿਣ ਵਾਲਾ ਇੱਕ ਨੌਜਵਾਨ, Dhamak Bass ਵਾਲਾ mukh mantri ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਨਾਲ ਬੀਤੇ ਦਿਨੀ ਕੁੱਟਮਾਰ ਕੀਤੀ ਜਾਂਦੀ ਆ, ਕੇਸਾਂ ਦੇ ਉੱਤੋਂ ਫੜ ਕੇ ਜਿਹੜੀ ਖਿੱਚ ਧੂਹ ਕੀਤੀ ਜਾਂਦੀ ਪੁਲਿਸ ਮੁਲਾਜ਼ਮਾਂ ਵੱਲੋਂ। ਉਸੇ ਨੂੰ ਲੈ ਕੇ ਅੱਜ ਸ਼ਿਵ ਸੈਨਾ ਸਟਾਰ ਵੱਲੋਂ ਅੱਜ ਰਾਜਕੁਮਾਰ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਮਸਕਾਰ ਰਾਜਕੁਮਾਰ ਅਰੋੜਾ ਜੀ।
ਨਮਸਕਾਰ ਜੀ।
ਰਾਜਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਉਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ, ਤੁਹਾਨੂੰ ਕੀ ਲੱਗਦਾ ਇਹ ਸਹੀ ਚੀਜ਼ ਹੈ?
ਮੇਰੇ ਹਿਸਾਬ ਨਾਲ ਇਹ ਜੋ ਵੀ ਹੋਇਆ ਬਹੁਤ ਗਲਤ ਹੋਇਆ, ਕਿਉਂਕਿ ਕੁਝ ਕਹਿ ਰਹੇ ਕਿ ਉਹਦੀ ਗਲਤੀ ਸੀਗੀ, ਉਹਨੇ ਪਿੰਡ ਦੇ ਕੋਈ ਖੱਲੜ ਪਾਇਆ ਸੀ, ਖੱਪ ਕੀਤੀ ਸੀ, ਜਾਂ ਫਿਰ ਉਹਨੇ ਪੁਲਿਸ ਵਾਲੇ ਦੀ, ਜੋ ਪੁਲਿਸ ਵਾਲੇ ਕਹਿ ਰਹੇ ਆ ਸੋਸ਼ਲ ਮੀਡੀਆ ਆਪਾਂ ਦੇਖ ਰਹੇ ਹਾਂ ਵੀ ਉਹਨਾਂ ਪੱਗ ਲਾਈ ਸੀ, ਪਰ ਦੇਖਿਆ ਜਾਵੇ ਤਾਂ ਅਜੇ ਤੱਕ ਪੁਲਿਸ ਵਾਲਿਆਂ ਦੀ ਪੱਗ ਨੂੰ ਹੱਥ ਪਾਉਣ ਦੀ ਜਾਂ ਇੱਦਾਂ ਦੀ ਕੋਈ ਵੀਡੀਓ ਸਾਹਮਣੇ ਨਹੀਂ ਆਈ।
ਜੀ। ਹੂੰ ਜੀ ਜੀ
ਸੋ ਜੋ ਹੋ ਰਿਹਾ ਇੱਕ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਜਿਹੜੀ ਕਰਨੀ ਆ, ਇਹ ਤਾਂ ਇੱਕ ਬਹੁਤ ਹੀ ਗਲਤ ਹੈ, ਕਿਉਂਕਿ ਜੋ ਸਰਦਾਰ ਦੇ ਕੇਸ ਹਨ, ਇਹ ਇਹਦੀ ਜਿਹੜੀ ਬਖਸ਼ਿਸ਼ ਆ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਭੇਟ ਕੀਤੀ।
ਜੀ।
ਇਸ ਦੇ ਲਈ ਬਹੁਤ ਸਾਰੇ ਸਿੱਖਾਂ ਨੇ ਆਪਣੇ ਜਾਨਾਂ ਵਾਰੀਆਂ, ਮਾਵਾਂ ਨੇ ਪੁੱਤ ਵਾਰੇ, ਇਹ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ।
ਜੀ।
ਸੋ ਇੱਕ ਉਹ ਵੀ ਪੰਜਾਬ ਦੇ ਵਿੱਚ ਰਹਿ ਕੇ, ਤਰਨਤਾਰਨ ਜ਼ਿਲ੍ਹਾ ਜੋ ਕਿ ਅੰਮ੍ਰਿਤਸਰ ਸਾਹਿਬ ਦੇ ਨਜ਼ਦੀਕ ਹੀ ਹੈ, ਕਹਿਣਾ ਕਿ ਇਹਨੂੰ ਆਪਾਂ ਸਿੱਖੀ ਦਾ ਘਰ ਵੀ ਕਹਿ ਸਕਦੇ ਹਾਂ। ਸਿੱਖੀ ਦੇ ਘਰ ਦੇ ਵਿੱਚ ਇੱਕ ਸਿੱਖ ਤੇ ਇਹ ਤਸ਼ੱਦਦ ਹੋਣਾ ਬਹੁਤ ਹੀ ਮੰਦਭਾਗੀ ਗੱਲ ਹੈ ਤੇ ਦੁਖਦਾਈ ਹੈ। ਸੋ ਮੈਂ ਆਪਣੀ ਸਟਾਰ ਫੋਰਸ ਵੱਲੋਂ, ਸ਼ਿਵ ਸੈਨਾ ਸਟਾਰ ਫੋਰਸ ਵੱਲੋਂ ਇਹਦੀ ਪੂਰੀ ਸ਼ਬਦਾਂ ਵਿੱਚ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦਾ।
ਅਰੋੜਾ ਸਾਹਿਬ, ਗੱਲ ਕਰਦੇ ਆ, ਅਗਰ ਕੋਈ ਵਾਰਦਾਤ ਹੁੰਦੀ ਆ, ਗਰੀਬ ਬੰਦੇ ਤੇ ਫਟਾਫਟ ਕਾਰਵਾਈ ਹੁੰਦੀ ਆ, ਅਮੀਰ ਬੰਦੇ ਤੇ ਕਿਉਂ ਨਹੀਂ ਹੁੰਦੀ? ਕਿਉਂ, ਕੀ ਕਾਰਨ ਮੰਨਦੇ ਹੋ ਇਸ ਨੂੰ?
ਇਹਦੇ ਵਿੱਚ ਵੀ ਜਿਹੜੀ ਆਹ ਹੁਣ ਘਟਨਾ ਹੋਈ ਆ, ਇਹਦੇ ਵਿੱਚ ਵੀ ਇਹੀ ਸਾਹਮਣੇ ਆਇਆ, ਕਿਉਂਕਿ ਜੋ ਧਰਮਪ੍ਰੀਤ ਸਿੰਘ ਆ ਉਰਫ ਜਿਹੜਾ Dhamak Bass ਵਾਲਾ mukh mantri ਆ, ਇਹ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ।
ਜੀ। ਜੀ
ਪਰ ਜਿਹੜੀ ਕਹਿੰਦੇ ਹਨ ਜਿਹੜੀ ਦੂਜੀ ਪਾਰਟੀ ਹੈ, ਜਿਹਨਾਂ ਨੇ ਸਿਰਫ ਇੱਕ ਕੁੱਤੇ ਦੀ ਖਾਤਰ, ਇੱਕ ਕੁੱਤੇ ਨੇ ਜੇ ਵੱਢਿਆ ਤਾਂ ਉਹ ਦੁੱਧ ਲੈਣ ਜਾਂਦਾ ਸੀ, ਗਲੀ ਵਿੱਚ ਸੀਗਾ, ਹੁਣ ਵੱਢਿਆ ਤੇ ਚਲੋ ਖੈਰ ਉਹ ਆਪਣੇ ਆਪ ਕੋਲ ਕਿਰਪਾਨ ਰੱਖਦਾ ਸੀ।
ਜੀ।
ਕਹਿੰਦੇ ਦੱਸਦੇ ਆ ਵੀ ਉਹ ਨੌਜਵਾਨ ਜਾਂ ਪਿੰਡ ਦੇ ਲੋਕ ਨਾ ਉਹਨੂੰ ਛੇੜਦੇ ਬਹੁਤ ਸੀ, ਉਹਨੇ ਹਾਰ ਕੇ ਇੱਕ ਕਿਰਪਾਨ ਰੱਖੀ ਸੀ ਕੋਈ ਸਿਰਫ ਆਪਣੇ ਬਚਾਅ ਲਈ ਵੀ ਤਾਂ ਜੋ ਕਿ, ਪਰ ਉਹ ਦੂਜੀ ਪਾਰਟੀ ਜਿਹੜੀ ਸੀ ਉਹਨਾਂ ਨੇ ਕਿਰਪਾਨ ਉਹਦੀ ਪਹਿਲਾਂ ਖੋਹ ਲਈ ਤੇ ਫਿਰ ਉਹਦੇ ਨਾਲ ਜਾਣੀ ਕਿ ਇਹ ਜਿਹੜਾ ਪੁਲਿਸ ਨੂੰ ਕਹਿ ਕੇ ਤੇ ਇਹੀ ਕਿਹਾ ਜਾ ਰਿਹਾ ਕਿ ਉਹਨਾਂ ਦੀ ਸ਼ਹਿ ਤੇ ਜਿਹੜੀ ਪੁਲਿਸ ਨੇ ਇਹ ਕਾਰਵਾਈ ਕੀਤੀ, ਕਿਉਂਕਿ ਕੁਝ ਰਸੂਖ ਵਾਲੇ ਵਿਅਕਤੀ ਦੱਸੇ ਜਾ ਰਹੇ ਆ ਜਿਨ੍ਹਾਂ ਦਾ ਕੁੱਤਾ ਸੀਗਾ।
ਜੀ। ਹੂੰ ਜੀ ਜੀ ਹੂੰ
ਤੋ ਇਸ ਕਰਕੇ ਇਹਦੇ ਵਿੱਚ ਵੀ ਇਹ ਗੱਲ ਕਲੀਅਰ ਹੋ ਗਈ। ਉਹ ਤਾਂ ਹੁਣ ਤੱਕ ਕਲੀਅਰ ਹੁੰਦੀ ਹੈ। ਹੁਣ ਆਪਾਂ ਦੇਖਦੇ ਹੀ ਹਾਂ ਕਿ ਆਪਣੇ ਆਪਾਂ ਜਲੰਧਰ ਚਲਾ ਲਓ, ਅੰਮ੍ਰਿਤਸਰ, ਲੁਧਿਆਣੇ ਚਲਾ ਲਓ, ਕਿੱਡੇ ਵੱਡੇ ਵੱਡੇ ਕਾਂਡ ਹੋ ਰਹੇ, ਕੀ ਹੋ ਰਿਹਾ, ਸ਼ਰੇਆਮ ਗੋਲੀਆਂ ਮਾਰ ਕੇ ਨਿਕਲ ਜਾਂਦੇ ਲੋਕ, ਸ਼ਰੇਆਮ ਕਿਰਪਾਨਾਂ ਮਾਰ ਕੇ ਬੰਦੇ ਵੱਢ ਕੇ ਚਲੇ ਜਾਂਦੇ ਆ, ਕੋਈ ਪੁੱਛ ਗਿੱਛ ਨਹੀਂ ਹੁੰਦੀ। ਪਰ ਇੱਥੇ ਇੱਕ ਕੁੱਤੇ ਕਰਕੇ ਐਡਾ ਵੱਡਾ ਕਾਂਡ ਜੋ ਪੁਲਿਸਿਆਂ ਨੇ ਕੀਤਾ, ਇਹ ਕਿਤੇ ਨਾ ਕਿਤੇ ਤਾਂ ਕੋਈ ਮਿਲੀ ਭੁਗਤ ਹੈ, ਇਹ ਸ਼ਰੇਆਮ ਦਿਖਾਈ।
ਜੀ।
ਅਰੋੜਾ ਸਾਹਿਬ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ, ਕਿ ਨਸ਼ਾ ਬੰਦ ਕਰਾਂਗੇ, ਫਿਰੌਤੀਆਂ ਜਿਹੜੀਆਂ ਮੰਗੀਆਂ ਜਾ ਰਹੀਆਂ ਕਿ ਕੰਟਰੋਲ ਕਰਾਂਗੇ ਗੈਂਗਸਟਰਵਾਦ ਤੇ, ਤੁਹਾਨੂੰ ਲੱਗਦਾ ਵਾ ਕਿ ਹਜੇ ਵੀ ਕਮੀਆਂ ਹੈਗੀਆਂ ਵਾ ਸਰਕਾਰ ਦੇ ਵਿੱਚ?
ਅਜੇ ਤੱਕ ਜੇ ਦੇਖਿਆ ਜਾਵੇ ਤਾਂ ਜੋ ਭਗਵੰਤ ਮਾਨ ਸਰਕਾਰ ਨੇ ਵਾਅਦੇ ਕੀਤੇ ਸੀ, ਮੇਰੇ ਹਿਸਾਬ ਨਾਲ ਤਾਂ ਅਜੇ ਤੱਕ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ।
ਜੀ।
ਹੁਣ ਚਲੋ ਆਪਾਂ ਦੂਜੇ ਪਾਸੇ ਕਿ ਇਸੇ ਮਸਲੇ 'ਚ ਆ ਜਾਈਏ। ਉਹ ਕਹਿੰਦੇ ਕਿ ਜਦੋਂ ਭਗਵੰਤ ਮਾਨ ਜਿਹੜਾ ਸੀਗਾ ਆਪਣਾ ਮੁੱਖ ਮੰਤਰੀ ਸਾਹਿਬ, ਪਹਿਲਾਂ ਇਹ ਵੀ ਇੱਕ ਕਮੇਡੀ ਕਲਾਕਾਰ ਸੀ, ਕਦੀ ਇਹ ਸਿਰ ਤੇ ਗੁੱਟੀ ਪਾ ਕੇ ਜੁਗਨੂ ਬਣ ਜਾਂਦੇ ਸੀ, ਕਈ ਇਹੋ ਜਿਹੀਆਂ ਸੋਸ਼ਲ ਮੀਡੀਆ ਤੇ ਬਹੁਤ ਕੁਛ ਹੈਗਾ।
ਜੀ। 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 ਜੀ।
ਹੁਣ ਜੇ ਦੇਖਿਆ ਜਾਵੇ ਤਾਂ ਉਹੀ ਇੱਕ ਮਸਲਾ ਇਸ ਮੁੱਖ ਮੰਤਰੀ ਦੇ ਵੀ, ਇਹ ਵੀ ਮੁੱਖ ਮੰਤਰੀ ਹੈ ਧਮਕ ਬੇਸ ਧਰਮਪ੍ਰੀਤ ਸਿੰਘ, ਇਹਦੇ ਨਾਲ ਵੀ ਇਹ ਵੀ ਇੱਕ ਕਮੇਡੀ ਆ।
ਹੂੰ ਜੀ। ਜੀ।
ਤੇ ਇਹਦੇ ਮਾਮਲੇ ਵਿੱਚ ਅਜੇ ਤੱਕ ਭਗਵੰਤ ਮਾਨ ਦੀ ਕੋਈ ਸਪੀਚ ਸਾਹਮਣੇ ਨਹੀਂ, ਜਦ ਕਿ ਉਹਦਾ ਫਰਜ਼ ਬਣਦਾ ਸੀ ਕਿ ਇਹਦੇ ਵਿੱਚ ਕਾਰਵਾਈ ਕਰਾਉਣ ਲਈ ਇੱਕ ਜ਼ਰੂਰ ਭਾਵੇਂ ਛੋਟਾ ਜਿਹਾ ਰੀਲ ਬਣਾ ਕੇ ਤੇ ਉਹਨੂੰ ਇੱਕ ਹੌਸਲਾ ਅਫਜ਼ਾਈ ਕਰਦਾ।
ਜੀ। ਜੀ।
ਤੇ ਇਹ ਜਿਹੜੀ ਸ਼ਰੇਆਮ ਜੋ ਕੇਸਾਂ ਦੀ ਬੇਅਦਬੀ ਦਿਖਾਈ ਦੇ ਰਹੀ ਸੀ ਤੇ ਉਹਦੀ ਕੁੱਟਮਾਰ ਦੇਖ ਰਹੀ ਸੀ, ਇੱਕ ਕਮੇਡੀ ਕਲਾਕਾਰ ਦੀ ਇਹ ਸੀ, ਤੇ ਉਹਦੇ ਵਿੱਚ ਤਾਂ ਉਹਨੂੰ ਐਕਸ਼ਨ ਲੈਣਾ ਚਾਹੀਦਾ ਸੀ।
ਹੂੰ।
ਪਰ ਅਜੇ ਤੱਕ ਜੋ ਮੇਰੇ ਹਿਸਾਬ ਨਾਲ ਹੈ ਉਹਦੀ ਕੋਈ ਵੀ ਕੋਈ ਬਿਆਨਬਾਜ਼ੀ ਨਹੀਂ ਆਈ, ਕੋਈ ਰੀਲ ਨਹੀਂ ਆਈ, ਅਰੇ ਕੁਛ ਨਹੀਂ ਆਇਆ।
ਇਹ ਸਨ ਸ਼ਿਵ ਸੈਨਾ ਸਟਾਰ ਤੋਂ ਰਾਜਕੁਮਾਰ ਅਰੋੜਾ ਜੀ, ਇੱਕ ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਮੁੱਖ ਮੰਤਰੀ ਦੇ ਨਾਲ ਕਿੱਦਾਂ ਇੱਕ ਖਿੱਚ ਧੂਹ ਕੀਤੀ ਗਈ ਆ, ਉਸ ਨੂੰ ਕੁੱਟਿਆ ਗਿਆ ਵਾ। ਤੇ ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵੀ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ।